ਕਰੋੜਾਂ ਅਰਬਾਂ ਖਰਬਾਂ ਚ ਖੜੇ ਨੇ ਸਾਡੇ ਕੋਲੇ ਜਹਾਜ ਸੱਜਣਾ ਆਜੋ ਫਿਰ ਕਰੀਏ ਗੱਲਬਾਤ ਆਪਾਂ ਯਾਜ ਬਾਰੇ ਤੁਹਾਨੂੰ ਦਿਖਾਈਏ ਅੱਜ ਤੇ ਮਗਲ ਦੇ ਪਾਸੇ ਗੋਲਦੀ ਪੋਛ ਹੁੰਦੀ ਉਹ ਹਲ ਜੋੜਨ ਵਾਲੀ ਉਹ ਸਾਈਡਾਂ ਤੇ ਪਈ ਹੈ ਹਲੇ ਉਹ ਤੇ ਬਈ ਕੀ ਬਾਤਾਂ ਹੀ ਹੋਈਆਂ ਪਈਆਂ ਨੇ ਹਨਾ ਇਹ ਮੱਲਾਪੁਰ ਰੋਡ ਦੇ ਉੱਤੇ ਆ ਲੁਧਿਆਣੇ ਤੋਂ ਮੱਲਾਪੁਰ ਰੋਡ ਦੇ ਉੱਤੇ ਮੱਲਾਪੁਰ ਨਾਕੇ ਬਦਵਾਲ ਤੋਂ ਪਹਿਲਾਂ-ਪਹਿਲਾਂ ਬਦਵਾਲ ਸ਼ੌਣ ਤੋਂ ਪਹਿਲਾਂ-ਪਹਿਲਾਂ ਉੱਥੇ ਇਹ ਜਹਾਜ ਰੱਖਿਆ ਸੁਣਿਆ ਵੀ ਇਹਨੇ ਪਹਿਲਾਂ ਬੇਰ ਦਾ ਪਲਾਂਟ ਦੇ ਬੂਰੇ ਰੱਖਿਆ ਹੁੰਦੇ ਸੀ ਉਹੀ ਹੁਣ ਅੱਜ ਕਨੇ ਵੀ ਇੱਥੇ ਇਹਨਾਂ ਨੇ ਸ਼ਰਟ ਕੀਤਾ ਹੋਇਆ ਵਾ ਕੋਈ ਛੜੀਆਂ ਬੈਟਿੰਗ ਕਰਨ ਵਾਲੀ ਹੋਊ ਹੋਣਾ ਕਈ ਜਾਂ ਇੱਥੇ ਹੋਟਲ ਵਗੈਰਾ ਨਵਾਂ ਬਣਾਉਣਾ ਹੋਊਗਾ ਇਹਨਾਂ ਨੇ ਇੱਥੇ ਕੰਮ ਨਾ ਹੋਊਗੇ ਛੜੀਆਂ ਮੈੜੀ ਹਨਾ ਤੇ ਸੱਲਿਆ ਦੇ ਫਾਰਮਿਆਂ ਤੇ ਖੜਾ ਕੀਤਾ ਹੋਇਆ ਵਾ ਬੂਰੇ ਲਾ ਕੇ ਰੱਖੇ ਪਿਆ ਸਾਈਡਾਂ ਵਾਲੇ ਫਰ ਨਹੀਂ ਹੁੰਦੇ ਜਿੰਦਾਂ ਇਹ ਚੜਦਾ ਹੁੰਦਾ ਜਿਵੇਂ ਉਹ ਫਰ ਸਾਰੇ ਆਪੇ ਮੂਲ ਹਿੱਸਾ ਪਿਆ ਪਹੁੰਚ ਜੀ ਤੇ ਆ ਇਹਦੇ ਫਰ ਪਏ ਜਿੱਥੇ ਇੰਜਣ ਚ ਚੱਲਦੇ ਹੁੰਦੇ ਹੁੰਦੇ ਹਨਾ ਇਹ ਸਾਰਾ ਇੱਥੇ ਪਿਆ ਰੱਖਿਆ ਇਹਦਾ ਤੇ ਉੱਪਰ ਚੜਨ ਦੀ ਕੋਸ਼ਿਸ਼ ਕਰਦੇ ਆ ਜੀ ਚੜਿਆ ਗਿਆ ਤਾਂ ਬਈ ਦੇਖਦੇ ਆ ਨਾ ਕੋਈ ਨਾ ਕੋਈ ਹੱਲ ਕਰਕੇ ਵਿੱਚੋਂ ਕਹੇ ਜਾਂਦਾ ਦੇਖਦੇ ਆ ਯਾਰ ਜੈਜੀ 에ਅਰਲਾਈਨਸ ਲਿਖਿਆ ਹੋਇਆ ਤੇ ਤੇ ਆ ਮੂਲੇ ਪਾਸੇ ਵਾਲਾ ਆ ਗਿਆ ਚਲੋ ਪਿਆ ਥੱਲੇ ਆਹ ਹਣਾ ਬੈਂਡ ਸ਼ੀਟ ਦੇ ਮੂਰੇ ਲੱਗਿਆ ਹੁੰਦਾ ਜਿਹੜਾ ਉਹ ਮੂਰੀ ਸ਼ੀਟ ਜੀ ਆ ਗਈ ਉਹਦੇ ਮੂਰੇ ਲੱਗਿਆ ਹੋਇਆ ਜਿਵੇਂ ਤੇ ਬਾਕੀ ਆ ਉਹ ਇਹਦਾ ਜੱਕ ਦੇਖੋ ਆਹ ਟਾਇਰਾਂ ਵਾਲਾ ਮੂਲਾ ਜਿਹੜਾ ਮੂਲਾ ਜੱਕ ਖੁੱਲ ਕੇ ਟਾਇਰ ਲੱਗ ਜਾਂਦੇ ਨੇ ਥੱਲੇ ਆ ਇਹਨਾਂ ਦਾ ਜੱਕ ਇਹ ਰੋ ਪਾਰਾ ਵੀ ਬਹੁਤ ਹੋ ਗਿਆ ਡਰਜਾ ਵੀ ਲੱਗੀ ਜਾਂਦਾ ਥੱਲੇ ਜਾਣ ਤੋਂ ਇਹਦੇ ਤੇ ਆ ਥੱਲੇ ਜੱਕ ਜੇ ਥਲ ਟਾਇਰ ਲੱਗੇ ਨੇ 2 ਚਾਰ ਟਾਇਰ ਲੱਗੇ ਨੇ ਜੱਕ ਵਾਲੇ ਓਵੇਂ ਆ ਸਿਸਟਮ ਚਾ ਪਿਆ ਵਾ ਪ੍ਰੈਸ਼ਰ ਪ੍ਰੂਸ਼ ਰ ਪਿਆ ਆਵੇਂ ਫਾਇਪ ਲੱਗੇ ਪਏ ਨੇ ਯਾਰ ਕੀਆ ਬਾਤਾਂ ਆ ਬਈਆ ਹਨਾ ਤੇ ਬਾਕੀ ਆ ਇਹ ਸਭ ਤੇ ਆ ਮੂਦੀ ਪੋਸ਼ੀ ਦੇਖ ਲਓ ਕਿਵੇਂ ਆ ਸਾਰਾ ਕੁਝ ਹੀ ਬਈ ਕੀਆ ਬਾਤਾਂ ਆ ਹੋਈ ਪ੍ਰੈਹਰ ਪ੍ਰੋਸੈਸਰ ਜਿਆ ਬ੍ਰੇਕ ਸਿਸਟਮ ਜੇ ਹੋਣਗੇ ਆ ਪੈਡਲ ਬੂਲ ਜੇ ਸਾਰੇ ਕੁਝ ਪ੍ਰੈਹਰੀਆ ਨੇ ਆਜਨਾ ਵਗੈਰਾ ਸਾਰੀਆਂ ਉੱਪਰ ਹੋਲੀਆਂ ਪੈਪ ਚੱਲਦੇ ਆ ਉਹ ਬੇਰਿੰਗ ਪਈ ਆ ਸਾਰੀ ਉੱਪਰ ਉਹਵੇਂ ਉਹ ਫੇਰ ਪੈਪ ਛੋਟੇ ਛੋਟੇ ਪੈਪ ਬਾਰੇ ਬ੍ਰੇਕ ਬ੍ਰੇਕ ਪੈਪ ਆ ਪ੍ਰੈਹਰੀ ਇਹਨਾਂ ਕਿਵੇਂ ਬਣਦਾ ਹੋ ਯਾਰ ਪਈ ਇਹਨਾਂ ਦੇ ਵਿੱਚ ਆ ਨਾ ਹਾਈ ਟੈਕਨੋਲੋਜੀ ਦੀ ਚੀਜ਼ ਆ ਨਾ ਮੈਂ ਤਾਂ ਨਹੀਂ 7 7 8 800 ਕਰੋੜ ਦੇ ਹੁੰਦੇ ਹਨਾ 5 500 ਕਰੋੜ ਦੇ 1000 1000 ਕਰੋੜ ਦੇ ਹਨਾ 7 8 8 600 ਕਰੋੜ ਦੇ ਹੋਗੇ ਕਿ ਉਹ ਤੋਂ ਬਾਅਦ ਜ਼ਿਆਦਾ ਵੱਧਿਆ ਕੋਈ ਮਹਿੰਗਾ ਕੋਈ ਸਸਤਾ ਵੀ ਹੈ ਨਾ ਐਦਾਂ ਹੈ ਨਾ ਹਲ ਤਾਂ ਵੀ ਹਲ ਤਾਂ ਜਿਹੜਾ ਜਾਂ ਹਲ ਤਾਂ ਵੀ ਹਲ ਵੀ ਇਹ ਆਇਆ ਤਾਂ ਸਾਨੂੰ ਇਕੱਠਾ ਹੋ ਜਾਂਦਾ ਉਦੋਂ ਇਹ ਇੱਥੇ ਨੂੰ ਆ ਜਾਂਦਾ ਤਾਂ ਸਾਨੂੰ ਇਕੱਠਾ ਹੋ ਕੇ ਤਾ ਦੇਖ ਜਾ ਤੇ ਸਾਰਾ ਜੱਕ ਜਿਵੇਂ ਆਹ ਇਕੱਠਾ ਹੋ ਕੇ ਉੱਥੇ ਤਾਂ ਸਾਨੂੰ ਡੜ ਜਾਂਦਾ ਹੁੰਦਾ ਹੈ ਖੜਕੇ ਦੁਆਰਾ ਫੇਸ ਥੱਲੇ ਚਲਾਇਆ ਜਾਂਦਾ ਵਾ ਜਦੋਂ ਥੱਲੇ ਤੋਂ ਲਾਉਣਾ ਹੁੰਦਾ ਜਾ ਇਹਨੂੰ ਉਦੋਂ ਇਹ ਪ੍ਰੈਸ਼ਰ ਥੱਲੇ ਛੱਡ ਦਿੰਦੇ ਆ ਚਾਰੇ ਟਾਇਰ ਉਦੋਂ ਚਾਕੇ ਇਹਦੇ ਕੰਮ ਕਰ ਲਾਂਗੇ ਟਾਇਰ ਵੀ ਪਾਪਾ ਉੱਚੇ ਹੁੰਦੇ ਨੇ ਕਾਫੀ ਉੱਚੇ ਹੁੰਦੇ ਨੇ ਤੇ ਆਮ ਸਾਰਾ ਫੁੱਲ ਮੈਂ ਤੇ ਆਪਾਂ ਦੇਖ ਦਿੰਦੇ ਹਾਂ ਨਾ ਤੇ ਅੱਜ ਆਪਾਂ ਕੋਲੇ ਖੜਕੇ ਦੇਖਣ ਲੱਗੇ ਹਾਂ ਚਲੋ ਉੱਥੇ ਚੱਲਦੇ ਨਗਦੇ ਕਈ ਵਾਰ ਕਈ ਵਾਰ ਦੇਖਿਆ ਵੀ ਨਗਦੇ ਅੰਦਰ ਜਾਣੇ ਬਲ ਜਾਂਦੇ ਆ ਨੂੰ ਤੇ ਅੱਜ ਦੇਖ ਲਿਆ ਤੇ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਵੀ ਜਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਤੇ ਫੋਲੋ ਜਰੂਰ ਕਰ ਲਿਓ ਤੇ ਤੁਹਾਨੂੰ ਪਾਲ ਤੇ ਬਾਕੀ ਫਰਮਾਂ ਦੇ ਉੱਤੇ ਰੱਖਿਆ ਹੋਇਆ ਇਹ ਬਈ ਦੀਵਾਰ ਬਾਵਾ ਸਿਸਟਮ ਜਾਂ ਵਿੱਚੋਂ ਇਹ ਰਬੀਆ ਦੇ ਆ ਵਿੱਚ ਬਾਵਾ ਗੋਸ਼ਾ ਬਈ ਆ ਤੁੰਨਾ ਖੋਣਾ ਝੋਮ ਕਰਕੇ ਵਿੱਚ ਪੂਪ ਲਾਈਨ ਸਾਰੀ ਬਾਵਾ ਗੋਸ਼ਾ ਬਟ ਕੀਤਾ ਹੋਇਆ ਸੱਸਾਂ ਬਈ ਜਿਵੇਂ ਉਹ ਮੂਲ ਹੀ ਪੈਸੈਂਜਰ ਹੋ ਗਿਆ ਮੂਲੇ ਪਾਸੇ ਵਾਲੀ ਪੈਸੈਂਜਰ ਵਾਰੀ ਹੋ ਗਈ ਤੇ ਇਹ ਤਾਂ ਪੌੜੀਆਂ ਵਗੈਰਾ ਲਾ ਲੈਂਦੇ ਨੇ ਉਹ ਹਵਾ ਵਾਲੀਆਂ ਵੀ ਲੱਗਿਆ ਨਹੀਂ Air ਵਾਲੀ ਵੀ ਲੱਗਿਆ ਨਹੀਂ ਦੂਰੀਆਂ ਪੌੜੀ ਵਲਾਗੇ ਨੇ ਲੋਹੇ ਵਾਲੀਆਂ ਤੇ ਤਰਦੇ ਫਿਲਹਾਲ ਤਾਂ ਇਹ ਇਦਾਂ ਹੀ ਰੱਖਿਆ ਹੋਇਆ ਵਿਚਾਰਾ ਫਾਰਮਿਆ ਦੇ ਉੱਤੇ ਹਨ ਐਗ ਰੋਗਲਾਂ ਦੇ ਉੱਤੇ ਰੱਖਿਆ ਹੋਇਆ ਫਾਰਮ ਹੀ ਬਣਾ ਕੇ ਵੇਖ ਲੈ ਜੁੱਲੇ ਨਾਲ ਵੀ ਗਾਂ ਇਹਨਾਂ ਨੇ ਹੋਟਲ ਵਗੈਰਾ ਹੋਰ ਬਣਾਉਣਾ ਹੋਊਗਾ ਹਲੇ ਤੇ ਵਿੱਚੋਂ ਵੀ ਕਾਫੀ ਕੋਸ਼ਾ ਦੂਜੀ ਜੱਟ ਵੀ ਚੱਲ ਕੇ ਦੇਖਦੇ ਆ ਤੇ ਭਾਈ ਫੈਰਮਾਈ ਦਿਖਾਉਣ ਦੇ ਹੁੰਦੇ ਨਾ ਵੀ ਜਾਜ ਬਹੁਤ ਲੰਬਾ ਹੁੰਦਾ ਐਨਾਂ ਦਾ ਪਰ ਆਪਾਂ ਅੱਜ ਲਾਈਵ ਦੇਖਿਆ ਵਾ ਹਨੇ ਕੋਲੇ ਖੜ ਕੇ ਜਮ 에ਅਰ 에ਅਰਪੋਰਟ ਤੇ ਆਪਾਂ ਬਥੇਰੀ ਵਾਰ ਦੇਖੇ ਨੇ ਇਹ ਨਹੀਂ ਗੱਲ ਵੀ 에ਅਰਪੋਰਟ ਤੇ ਦੇਖੇ ਨਹੀਂ ਪਰ 에ਅਰਪੋਰਟ ਤੇ ਆਪਾਂ ਦੂਰੀ ਖੜ ਕੇ ਦੇਖਦੇ ਆ ਨਾ ਔਰ ਤਾਂ ਪਜਾ ਮ ਕੋਲੇ ਨੂੰ ਆਪਾਂ ਹੱਥ ਵੀ ਹੱਥ ਵੀ ਤਾ ਲਿਆ ਸਾਰਾ ਕੁਝ ਕਰਕੇ ਦੇ ਲਿਆ ਵਾਕਈ ਬਹੁਤ ਲੰਬੇ ਆ ਯਾਰ ਭਾਈ ਇਦਾਂ ਵੀ ਲੰਬੇ ਹੁੰਦੇ ਹੋ ਹੁੰਦੇ ਹੋਣਗੇ ਤਾਂ ਹਲੇ 300 ਵਾਲੀ ਮਾਲੋ 300 ਸਵਾਰੀ ਵਾਲਾ ਹੋਊਗਾ 250 ਵਾਲਾ ਵੀ 300 ਵਾਲਾ ਹੋਊਗਾ ਕਿਸੇ ਦੇ 400 ਸਵਾਰੀ ਵੀ ਵੇਂਦੀ ਆ ਇਹ ਸਾਰੇ ਇਦਾਂ ਹੀ ਪਿਆ ਬਾਕੀ ਆ ਇਹਦਾ ਇਦਰੋਂ ਮਲਬਾ ਕਲਟੀਰੇਟਰ ਜੀ ਸਾਰੇ ਇਹਦੇ ਪਏ ਨੇ ਆਹ ਫਰ ਫੁਰਜੇ ਪਏ ਆਹ ਭਾਈ ਇਹ ਫਰਾਂ ਦੇ ਸਾਰੇ ਮੋੜ ਦਾ ਮੋੜ ਦਾ ਹੁੰਦਾ ਨਾ ਕਟਾਈ ਜੀ ਕਰਦਾ ਹੁੰਦਾ ਪਿਆ ਤਾਂ ਬਹੁਤ ਕੁਛ ਆ ਇਹਦਾ ਓਹ ਜੱਕ ਪਾਉਣੇਗਾ ਤੋਂ ਲਿਆਂਦਾ ਬਾਈ ਇਹਨਾਂ ਨੇ। ਆਪਾਂ ਦੀ ਕੀ ਚੱਕਰ ਪੈ ਗਿਆ। ਜਾਂ ਤਾਂ ਇਹਦੀ ਇੱਥੇ ਜਾਂਦਾ ਇਹਨੂੰ ਇੱਥੇ ਹੀ ਸੈੱਟ ਬੈਟਿੰਗ ਕਰਕੇ ਇੱਥੇ ਪਿੱਛੇ ਬਣਾਉਣਾ ਹੋਊਗਾ ਉਸੇ ਦਾ। ਇਹਨੇ ਹੁਣ ਕਿ ਵੀ ਇਹ ਰੋਡ ਦੇ ਉੱਤੇ ਨੂੰ ਬਣਾਉਣੇ ਰੋਡ ਦੇ ਉੱਤੇ ਨੂੰ ਆ ਜਾਂਦਾ ਪਰ ਇਹ ਪਹਿਲਾਂ ਨਹਿਰ ਦੇ ਕੋਲ ਨੂੰ ਹੁੰਦਾ ਸੀ ਇਹ। ਵੀ ਸੋੜਿਆ ਵਾ ਕਹਿੰਦੇ ਵੀ ਉੱਥੇ ਜੱਕ ਕਰ ਰਿਹਾ ਇੱਥੇ ਲੰਦਾ ਹੈ ਉਹੀ ਆਹੇ ਬੇਰ ਕਾਲੀ ਆ। ਵੀ ਪਹਿਲਾਂ ਮੈਨੂੰ ਇਹ ਸੀਗਾ ਵੀ ਜਿਹੜਾ ਬੇਰਕੇ ਵਾਲਾ ਵੀ ਕਿਤੇ ਵੀ ਹੋਰ ਪਾਸੇ ਲੈ ਕੇ ਜਾ ਕੇ ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਫਿੱਟ ਕਰਤਾ ਪਰ ਨਹੀਂ ਉਹ ਇੱਥੇ ਆ ਗਿਆ ਇਹ। ਤੇ ਮਨਲਾ ਵੀਰਾਂ ਨੇ ਇੱਥੇ ਮਨਲਾ ਇਹਦੀ ਰਿਪੇਅਰ ਬਿਊਰੂ ਕਰਕੇ ਇਥੋਂ ਪੂਰਾ ਵਧੀਆ ਬਣਾ ਕੇ ਇਹਨਾਂ ਨੇ ਯਾਨੀ ਕਿ ਇਥੋਂ ਦੁਬਾਰਾ ਹੋਟਲ ਵਗੈਰਾ ਉਹਦਾ ਚਾਲੂ ਕਰਨਾ ਹੋਊਗਾ ਮੈਂ ਕਹਿ ਲੀਆ ਨਾ ਯਾਰ ਬਾਈ ਪਿਆਦਾ ਯਾਰ ਪੈ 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 ਪਹੇ ਬੜੀਆਂ ਸਸਤ ਤਗੜਾ ਯਾਰ ਭਾਈ ਯਾਰ ਕੀ ਬਾਤ ਹੈ ਯਾਰ ਪੈ ਪੂਜੇ ਜੇ ਅਵੇ ਕਦ ਦੱਦਲ ਦਬੇ ਕੋਣੇ ਕਾ ਜੇ ਨਹੀਂ ਡਾਰਚ ਭਾਈ ਉਹ ਪਾ ਪਾ ਕਲ ਨਹੀਂ ਵੇਚਣੀਆਂ ਆਪਿਆ ਕੋਸੇ ਦਾ ਸਮਾਨ ਜਾਂ ਆਜੇ ਚ ਬਹਲਾ ਪਰੋਂ ਨਾ ਗੋਲੇ ਕਰਕੇ ਖਾਣੇ ਇੱਥੇ ਜੋਗ ਦੇ ਚ ਆਈ ਲੰਬਾ ਨਾ ਉਹ ਨਹੀਂ ਭਾਈਆ ਫਰਜੇ ਵੀ ਲੰਬਿਆ ਦੇ ਉਹ ਉੱਥੋਂ ਸ਼ੁਰੂ ਹੋ ਜਾਂਦਾ ਫਰ ਉਹ ਉੱਥੋਂ ਦੇਖ ਲਓ ਫਰ ਉਹ ਪਾਲੇ ਪਾਸੇ ਉਹ ਖੁੰਜੇ ਦੇ ਜੋਹ ਦੇ ਇੱਥੋਂ ਸ਼ੁਰੂ ਹੋ ਕੇ ਖਾਣਾ ਤੇ ਆਪਿਆ ਜੀ ਫਰ ਦੇਖ ਲਓ ਇੱਥੇ ਆ ਕੇ ਸਮਾਂ ਤੋਂ ਲਾ ਫਰ ਆਹ ਇਹਦਾ ਟਾਇਰ ਜਾ ਪਿਆ ਕਮੂਹ ਦਾ ਦੂਜਾ ਵੀ ਟਾਇਰ ਪਿਆ ਵਾ ਤੇ ਨਾਲ ਜਿਹਾ ਵੀ ਪਿੱਛੇ ਪਿਆ ਨਾਲ ਹੀ ਰਿਹਾ ਆ ਫਰ ਜੇ ਆ ਦੂਜੇ ਵੀ ਫਾਰੀ ਬਾਹਲੇ ਲੰਬੇ ਲੰਬੇ ਆ ਜੱਡਾ ਬਾਈ ਜਹਾਜ ਆ ਉੱਡ ਰਹੀ ਬਾਈ ਫਰ ਪਏ ਨੇ ਯਾਰ ਆ ਇਧਰ ਪਾਸੇ ਜਿਹੜੀ ਮੂਹ ਨਾਲ ਏਸਾ ਜਿਹਾ ਦੇਖ ਬਰੀ ਪੂੰਜੀ ਵਾਲਾ ਕਿੱਦਾਂ ਕਹੇ ਚੱਲਦਾ ਬਣਾ ਸਪਰਿੰਗ ਪ੍ਰੈਹਰ ਪੈਪਾ ਵਗੈਰਾ ਆਵਾਜ਼ ਹੀ ਆ ਬਾਈ ਜਿਹੜਾ ਸਿਸਟਮ ਦਾ ਟੱਕੜੀ ਆ ਬਾਈ ਬੱਚੇ ਅੰਦਰ ਨਹੀਂ ਜਾਇਆ ਜਾਣਾ ਬਾਈ ਅੰਦਰ ਜਾਣਾ ਮੁਸ਼ਕਲ ਆ ਤਾਂ ਕੋਸ਼ਿਸ਼ ਕਰਦੇ ਆ ਜੀ ਜੇ ਕੋਈ Banda ਮਿਲ ਜੇ ਨਾਲ ਉਹ ਤੋਂ ਮਾਰਦਾ ਕਿਸੇ ਨੂੰ ਬਾ ਕੋਸ਼ਿਸ਼ ਕਰਦੇ ਆ ਵੀ ਜੇ ਇਥੋਂ ਅੰਦਰ ਚੜਾ ਜਾਵੇ ਫੜ ਫੜ ਕੇ Banda ਕਿਸੇ ਨੂੰ ਚੜਾ ਲਵੇ ਉੱਪਰ ਹਨਾ ਤਾਂ ਵਿੱਚੋਂ ਦੇਖ ਕੇ ਆਈਏ ਯਾਰ ਬਾਈ ਇੰਝਾਂ ਦੇਖਣ ਵਾਲੀਆਂ ਨੇ ਤੇ ਆਖੀਆ ਟਾਇਰ ਵਗੈਰਾ ਦੇਖ ਲਓ ਇਹਨੂੰ ਹਨਾ ਜਿਹਨਾਂ ਇਹ ਤਰਤੇ ਆ ਲੀਡਰ ਲਾਈਟ ਲੀਡਰ ਲਾਈਟ ਲੀਡਰ ਦੇ ਖਾਰੇ ਉੱਤੇ ਬਾਈ ਇਹ ਤਾਂ ਲੱਗਦਾ ਜਾਂਦਾ ਬਾਅਦ ਚ ਬਦਲਿਆ ਹੋਊਗਾ ਤੇ ਜਾਂ ਬਾਈ ਇਹ ਤਾਂ ਹੋ ਸਕਦਾ ਰਿਨਲ ਹੀ ਹੋਵੇ ਕਿਉਂਕਿ ਵੀਰ ਬੂਲ ਤਾਂ ਦਾ ਹਉਦਾ ਹੀ ਹੈ ਕਿਉਂਕਿ ਸਾਰੇ ਪ੍ਰੈਸ਼ਰ ਦਾ ਰੀਨ ਟਾਇਰ ਤਾਂ ਦਾ ਰਿਨਲ ਹੀ ਲੱਗਦਾ ਬਾਈ ਇਹਨੂੰ ਦੇਖਣ ਦਾ ਹਨਾ ਤੇ ਬਾਕੀ ਐ ਮੈਂ ਤਾਂ ਨਹੀਂ ਕਹਿੰਦੇ ਯਾਜ ਵਾਲਾ ਟਾਇਰ ਆ ਆਵਾਜ਼ਾਂ ਨਹੀਂ ਕਹਿੰਦੇ ਬਾਈ ਇਹਨੂੰ ਪ੍ਰੈਸ਼ਰ ਬੂਲ ਵੀ ਜੱਕੋ ਮੇ ਲੱਗੇ ਹੋਇਆ ਤੇ ਚੀਪ ਪ੍ਰੈਸ਼ਰ ਬੂਲ ਜੇ ਪਏ ਆ ਸਾਰਾ ਕੁਝ ਨਾ ਗੇ ਦਾ ਕਈ ਵਾਰ ਆ ਅੱਜ ਸਵਾਭਾਂ ਨਾਲ ਦੁਬਾਰਾ ਫੇਰ ਟਾਈਮ ਜਾ ਮਿਲ ਗਿਆ ਸਾਰੇ ਦਾ 8:00 ਵਜੇ ਦਾ ਹੀ ਤੇ ਆਹ ਚਲੋ ਭਾਈ ਦੇਖ ਲੀਏ ਨਾਲੇ ਥੋੜੇ ਵਰਗੇ ਵੀਰ ਭਰਾਵਾਂ ਨੂੰ ਦਿਖਾ ਦਈਏ ਯਾਰ ਫੇਰ ਪੋਟਾਂ ਤੇ ਫਿਲਮਾਂ ਜਦੋਂ ਉਦਾਂ ਬਹੁਤ ਦੇਖਿਆ ਉਦਾਂ ਵੀ ਦੂਰ ਦੂਰ ਖੜ ਕੇ ਦੇਖਦੇ ਹਾਂ ਨੀ ਰਿਪੋਟਾਂ ਦੇ ਵਿੱਚ ਕਿਹੜਾ ਭਾਈ ਕੋਲੇ ਜਾਣ ਦਿੰਦੇ ਆ ਤੇ ਹੁਣ ਤਾਂ ਚਲੋ ਫੇਰ ਗੁਦਰਤੀ ਚਲੋ ਆਪਣਾ ਜਮੇ ਕੋਲੇ ਜਾ ਕੇ ਇਥੇ ਵੀਰ ਫਿਰਦਾ ਸੀ ਉਹਨੂੰ ਪੁੱਛ ਲਿਆ ਵੀਰ ਕੰਦਾ ਵੀ ਯਾਰ ਇਹ ਵੀ ਇਹ ਹੈਗਾ ਉਹ ਬੇਰ ਕਾਲਿਆਂ ਦਾ ਭਾਈ ਇਹ ਉਹ ਮਿਲਕੋ ਪਲਾਂਟ ਜਿਹੜਾ ਮੂਹਰੇ ਲੱਗਾ ਸੀ ਨਹਿਰ ਦੇ ਕੋਲੇ ਹੋਟਲ ਵਗੈਰਾ ਵਿੱਚ ਖੁੱਲਿਆ ਸੀ ਨਾਲ ਇਹਨਾਂ ਦੇ ਤੇ ਹੁਣ ਇਹਨਾਂ ਨੇ ਮੋਲਾਪੁਰ ਰੋਡ ਦੇ ਉੱਤੇ ਲਿਆ ਕੇ ਰੱਖ ਲਿਆ ਮੋਲਾਪੁਰ ਤੋਂ ਬਦਦਵਾਲ ਦੇ ਕੋਲੇ ਪਿਆ ਇਹ ਤੇ ਮੋਲਾਪੁਰ ਤੋਂ ਬਦਦਵਾਲ ਰੋਡ ਦੇ ਉੱਤੇ ਆ ਇੱਥੇ ਵੀ ਇਹਨਾਂ ਨੇ ਕੋਈ ਨਾ ਕੁਝ ਕਰਨਾ ਹੀ ਹੋਊਗਾ ਜਾਜ ਦਾ ਨਾ ਇੱਥੇ ਕੋਈ ਨਾ ਕੋਈ ਬੰਦ ਕੇ ਤਾਂ ਹੀ ਰੱਖਿਆ ਏਕ ਤੇਰ ਵਗੈਰਾ ਕੱਢ ਲੈਣਗੇ ਬਾਕੀ ਪਰ ਉਹ ਚੀਜ਼ਾਂ ਯਾਰ ਬਈ ਵਿੱਚ ਤੇ ਵਿੜੀ ਦੇ ਵਿੱਚ ਬਹੁਤ ਫਰਕ ਆ ਬਈ ਯਾਰ ਚੀਜ਼ ਤੇ ਬਾਕੀ ਯਾਰ ਜਾਜ ਬਈ ਜਾ ਜੀ ਬਹੁਤ ਲੰਬਾ ਬਈ ਆ ਹਨਾ ਚੀਜ਼ਾਂ ਕੀ ਬਾਤਾਂ ਆ ਯਾਰ ਬਈ ਐਰੋਪਲੈਨਸ ਐਲ ਜਹਾਜ਼ ਅਗਰ ਡਰ ਲੱਗਦਾ ਥੱਲੇ ਜਾਂਦੇ ਨੂੰ ਬਈ ਜੀ ਹੈਲੋ ਲੋ ਯਾਰ ਪਰ ਮੈਂ ਇਹ ਤੇ ਖੜਾ ਹੈ ਤਾਂ ਨਰੋਇ ਐਂਗਲ ਉਂਗਲ ਚੰਗੇ ਆ ਨਾ ਤੇ ਪਰ ਫਿਰ ਵੀ ਡਰਦਾ ਬਈ ਡਰੀ ਆ ਆ ਪੈਪ ਵਗੈਰਾ ਇਹ ਬਾਅਦ ਦੂਜਾ ਪੈਪ ਹੋਊਗਾ ਸਾਉ ਸਭੀ ਵਾਲਾ ਤੇ ਕੋਈ ਬਾਸ਼ਰੂਮ ਦੋ ਹੁੰਦਾ ਨਾ ਇਹਦੇ ਵਿੱਚ ਇੱਕ ਮੂਲੀ ਸਾਈਡ ਨੂੰ ਹੁੰਦਾ ਵਾ ਇੱਕ ਮਗਲ ਦੇ ਪਾਸੇ ਪੈਸੇਂਜਰਾਂ ਵਾਸਤੇ ਹੁੰਦਾ ਇੱਕ ਗਾਂ ਵਾਲੇ ਪਾਸੇ ਨੂੰ ਹੁੰਦਾ ਜਿਹੜੇ ਜਿਹੜੇ ਪਾਇਲਟ ਵਗੈਰਾ ਹੁੰਦੇ ਵੀਰ ਭਰਾ ਆਪਣੇ ਉਹਨਾਂ ਲਈ ਹੁੰਦਾ ਇਹ ਜਿੱਦ ਤੋਂ ਬਣਾਇਆ ਹੋਇਆ ਸਿਸਟਮ ਸਾਰਾ ਤੇ ਬਾਕੀ ਇਹਨਾਂ ਦੇ ਵਿੱਚ ਹੋਟਲ ਵਗੈਰਾ ਬਣਾਇਆ ਸੀ ਇਹਨਾਂ ਨੇ ਮੋਡੀਫਿਕੇਸ਼ਨ ਆਪ ਦੇ ਹਿਸਾਬ ਨਾਲ ਕੀਤੀ ਹੋਊ ਵੀਰ ਵੀਰ ਭਰਾਵਾਂ ਨੇ ਥਾਂ ਵੀ ਇਹ ਪੈਪੂਬ ਵਗੈਰਾ ਜਿਹੜੇ ਦੀਂਦੇ ਆਪਨ ਰੋਸਾਂ ਦਾ ਬਣੇ ਹੋਇਆ ਵਿੱਚੋਂ ਹਨ ਹੈਨਾ ਉਹਦੇ ਸਾਰਾ ਨਾਲ ਸੈਟਿੰਗ ਵਗੈਰਾ ਇਹਨਾਂ ਸਾਰੀ ਕੀਤੀ ਹੋਈ ਆ ਤੇ ਬਾਕੀ ਇਹਦੀ ਫੋਲੋ ਡਿਟੇਲਸ ਫੋਟੋ ਦਾ ਸਾਝੀ ਕਰਾਂਗੇ ਇਹ ਨਹੀਂ ਗੱਲ ਜਿੱਦੇ ਫੇਰ ਕਦੇ ਦ ਇੱਥੇ ਕੋਈ ਬੰਦਾ ਹੋ ਜਾ ਮਿਲ ਕੇ ਨਾ ਸਾਰਾ ਸਾਰਾ ਫਿਰ ਤੁਹਾਨੂੰ ਦਿਖਾਵਾਂਗੇ ਕਿ ਹਾਲਤਾ ਵੀਰ ਹੁਣਾਂ ਕੋਲੇ ਕੋਈ ਚਿਹੀ ਨਹੀਂ ਕੋਈ ਆਏ ਕੋਲੇ ਹੀ ਨਹੀਂ ਆ ਵੀ ਚ ਲੰਗੇ ਜਾਂਦੇ ਵੀਰ ਨੂੰ ਪੁੱਛ ਲਿਆ ਵੀ ਲੋਕਲ ਇੱਥੋਂ ਵੀਰ ਲੋਕਲ ਇੱਥੋਂ ਦਾ ਉਹ ਰੇ ਨਾ ਵੀ ਆਹੀ ਰੋਡ ਦੇ ਉੱਤੇ ਵੀਰ ਦਾ ਘਰ ਦਾ ਇੱਥੇ ਹੀ ਉਹਨੂੰ ਪੁੱਛ ਲਿਆ ਵੀਰ ਨੇ ਬਸ ਇਨਾ ਕ ਦੱਸਿਆ ਵੀ ਕਹਿੰਦਾ ਵੀਰ ਰਪਏ ਉਹਨਾਂ ਦਾ ਹੈ ਯਾਰ ਬਈ